ਸਵਾਗਤ ਹੈ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਤੋਰੀਆਂ ਬਣਾਵਾਂਗੇ, ਜਿਹੜੀਆਂ ਆਪਾਂ ਦੁੱਧ ਤੇ ਮਲਾਈ ਵਾਲੀਆਂ ਬਣਾਵਾਂਗੇ। ਵੈਸੇ ਤਾਂ ਹੁਣ ਜਿਵੇਂ ਮੌਸਮ ਆ ਗਿਆ, ਦੁੱਧ ਵਾਲੀਆਂ ਤੋਰੀਆਂ ਹੋ ਗਈਆਂ, ਕੱਦੂ ਹੋ ਗਿਆ, ਇਦਾਂ ਦੀਆਂ ਚੀਜ਼ਾਂ, ਮਤਲਬ ਹਲਕੀਆਂ ਸਬਜ਼ੀਆਂ ਤੇ ਸਵਾਦ ਸਬਜ਼ੀਆਂ ਬਹੁਤ ਹੀ ਸਿੰਪਲ ਢੰਗ ਨਾਲ ਆਪਾਂ ਬਣਾਵਾਂਗੇ ਤੇ ਜ਼ਿਆਦਾ ਮਿਰਚ ਮਸਾਲੇ ਵੀ ਨਹੀਂ ਆਪਾਂ ਪਾਉਣੇ ਤੇ ਸਿਹਤ ਲਈ ਵੀ ਠੀਕ ਹੁੰਦੀਆਂ। ਜਦੋਂ ਹੁਣ ਇਸ ਮੌਸਮ ਵਿੱਚ ਕੱਦੂ ਤੇ ਤੋਰੀਆਂ ਆ ਜਾਂਦੀਆਂ ਤਾਂ ਕਈ ਵਾਰੀ ਬੱਚੇ ਕੀ ਕਰਦੇ, ਕਹਿ ਦਿੰਦੇ ਆ ਆਪਾਂ ਹਰ ਰੋਜ਼ ਬਸ ਤੋਰੀਆਂ ਤੇ ਕੱਦੂ, ਪਰ ਇਹਨਾਂ ਦੇ ਫਾਇਦੇ ਬਹੁਤ ਹੁੰਦੇ ਆ। ਇੱਕ ਤਾਂ ਇਹਨਾਂ ਨਾਲ ਤੇਜ਼ਾਬ ਨਹੀਂ ਬਣਦਾ, ਇੱਕ ਇਹ ਗਰਮੀਆਂ ਵਿੱਚ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਹੈ ਤੇ ਸਵਾਦ ਵੀ ਲੱਗਦੀ ਹੈ। ਜਦੋਂ ਇਹਨੂੰ ਆਪਾਂ ਵੱਖਰੇ ਵੱਖਰੇ ਢੰਗ ਨਾਲ ਬਣਾਵਾਂਗੇ ਤਾਂ ਫਿਰ ਬਹੁਤ ਹੀ ਟੇਸਟੀ ਬਣ ਜਾਂਦੀਆਂ, ਕਿਉਂਕਿ ਜਦੋਂ ਹੁਣ ਆਪਾਂ ਪਾਣੀ ਵਿੱਚ ਬਣਾਵਾਂਗੇ, ਲੂਣ ਮਿਰਚ ਮਸਾਲਾ ਪਾਇਆ ਤੇ ਸਬਜ਼ੀ ਬਣਾ ਲਈ, ਉਹ ਫਿਰ ਬੱਚੇ ਪਸੰਦ ਵੀ ਨਹੀਂ ਕਰਦੇਗੇ। ਕਿਉਂ ਨਾ ਇਹਨੂੰ ਆਪਾਂ ਵੱਖਰੇ ਢੰਗ ਨਾਲ ਬਣਾਈਏ ਤੇ ਫਿਰ ਬੱਚੇ ਟੇਸਟੀ ਵੀ, ਇਹ ਬਹੁਤ ਟੇਸਟੀ ਬਣ ਜਾਂਦੇ ਤੇ ਬੱਚੇ ਵੀ ਖੁਸ਼ ਹੋ ਕੇ ਖਾਂਦੇ ਆ। ਕਦੇ ਆਪਾਂ ਦੁੱਧ ਪਾ ਲੈਂਦੇ ਹੁੰਦੇ ਆ ਤੇ ਕਦੇ ਫਿਰ ਇਹਦੇ ਵਿੱਚ ਮਲਾਈ ਪਾ ਲੈਂਦੇ ਹੁੰਦੇ ਆ ਤੇ ਬਹੁਤ ਹੀ ਸਵਾਦ ਬਣਦੀਆਂ, ਤੇ ਮਸਾਲੇ ਵੀ ਆਪਾਂ ਬਿਲਕੁਲ ਥੋੜੇ ਪਾਵਾਂਗੇ। ਆਓ ਆਪਾਂ ਹੁਣ ਦੁੱਧ ਵਾਲੀਆਂ ਤੋਰੀਆਂ ਬਣਾਈਏ। ਤੇਲ ਆਪਾਂ ਕੜਾਈ ਵਿੱਚ ਪਾ ਲਿਆ ਸੀ, ਤੇਲ ਆਪਾਂ ਬਿਲਕੁਲ ਥੋੜਾ ਪਾਇਆ ਵਾ ਤੇ ਤੇਲ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ। ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਹੁਣ ਕਈ ਵਾਰੀ ਕੀ ਹੁੰਦਾ ਵੀ ਅਗਲਾ ਕਹਿੰਦਾ ਇਹ ਤਾਂ ਤੋਰੀਆਂ ਪਾਉਣੀਆਂ ਦੁੱਧ ਵਾਲੀਆਂ, ਇਹਦੇ ਵਿੱਚ ਜੀਰੇ ਦਾ ਕੀ ਕੰਮ ਆ, ਪਰ ਜੀਰੇ ਦਾ ਟੇਸਟ ਵੀ ਬਹੁਤ ਹੀ ਵਧੀਆ ਬਣਦਾ ਵਾ ਤੇ ਬਹੁਤ ਹੀ ਸਵਾਦ ਲੱਗਦਾ ਵਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਕੱਟ ਕੇ ਰੱਖ ਲਏ ਸੀ, ਵਿੱਚ ਥੋੜਾ ਜਿਹਾ ਆਪਾਂ ਲਸਣ ਪਾਇਆ। ਇਹਦੇ ਵਿੱਚ ਆਪਾਂ ਜੇ ਚਾਹੀਏ ਤਾਂ ਅਦਰਕ ਵੀ ਪਾ ਸਕਦੇ ਹੁੰਨੇ ਆ। ਕਈ ਭੈਣਾਂ ਕਹਿ ਦਿੰਦੀਆਂ ਵੀ ਜਿਵੇਂ ਹੁਣ ਕੱਦੂ ਵਿੱਚ ਵੀ ਅਦਰਕ ਨਹੀਂ ਪੈਂਦਾਗਾ, ਕਿਉਂ ਨਹੀਂ? ਉਹ ਤਾਂ ਤੁਹਾਡੀ ਆਪਣੀ ਮਰਜ਼ੀ ਆ, ਆਪਾਂ ਸਵਾਦ ਅਨੁਸਾਰ ਹਰ ਇੱਕ ਚੀਜ਼ ਪਾਉਣੀ ਹੁੰਦੀ ਆ। ਜੇ ਆਪਾਂ ਨੂੰ ਸਵਾਦ ਲੱਗਦਾ ਤਾਂ ਵਿੱਚ ਆਪਾਂ ਅਦਰਕ ਵੀ ਪਾ ਸਕਦੇ ਆ ਤੇ ਲਸਣ ਵੀ ਪਾ ਸਕਦੇ ਹੁੰਨੇ ਆ। ਕਈ ਭੈਣਾਂ ਕਹਿ ਦਿੰਦੀਆਂ ਤੋਰੀ ਤੇ ਇਹਦੇ ਵਿੱਚ ਪੈਂਦਾ ਨਹੀਂ ਪੈਂਦਾ ਨਹੀਂ ਹੁੰਦਾਗਾ, ਪਰ ਇਹ ਆਪਣੀ ਮਰਜ਼ੀ ਹੁੰਦੀ ਆ। ਜੇ ਕਿਸੇ ਨੂੰ ਇਹ ਅਦਰ ਨਹੀਂ ਵਧੀਆ ਲੱਗਦਾ ਤਾਂ ਫਿਰ ਇਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਮਤਲਬ ਨਾ ਪਾਵੋ, ਤੇ ਫਿਰ ਤੁਸੀਂ ਇਕੱਲੇ ਪਿਆਜ਼ ਦਾ ਤੜਕਾ ਲਾ ਕੇ ਵੀ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਲਾਲ ਮਿਰਚ ਦੀ ਬਜਾਏ ਹਰੀ ਮਿਰਚ ਪਾਵਾਂਗੇ, ਕਿਉਂਕਿ ਜਦੋਂ ਫਿਰ ਦੁੱਧ ਦੇ ਵਿੱਚ ਕਲਰ ਜਿਹਾ ਆਊਗਾ, ਫਿਰ ਰੈੱਡ ਜਿਹਾ ਨਹੀਂ ਆਉਂਦਾ ਹੁੰਦਾਗਾ, ਤੇ ਫਿਰ ਐਂ ਹੁੰਦਾ ਵੀ ਸਾਰੀ ਸਬਜ਼ੀ ਹਰੀ ਹਰੀ ਵਧੀਆ ਲੱਗਦੀ ਆ। ਬਾਕੀ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ। ਜੇ ਤੁਸੀਂ ਲਾਲ ਪਸੰਦ ਕਰਦੇ ਆ ਤਾਂ ਫਿਰ ਤੁਹਾਡੀ ਆਪਣੀ ਇੱਛਾ ਵਾ, ਉਹ ਤੁਸੀਂ ਪਾ ਸਕਦੇ ਹੋ। ਹਰੀ ਮਿਰਚ ਵੀ ਤੁਸੀਂ ਆਪਣੀ ਮਤਲਬ ਟੇਸਟ ਮੁਤਾਬਕ ਪਾ ਸਕਦੇ ਆ। ਕਿੰਨੀਆਂ ਪਾਉਣੀਆਂ, ਆਪਾਂ ਦੋ ਮਿਰਚਾਂ ਪਾਈਆਂ ਵਾ ਇਹਦੇ ਵਿੱਚ, ਤੁਸੀਂ ਵੱਧ ਖਾਂਦੇ ਹੋ ਤਾਂ ਵੱਧ ਵੀ ਪਾ ਸਕਦੇ ਹੋ। ਅੱਜ ਪੈ ਰਿਹਾ ਮੀਂਹ, ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਆਪਾਂ ਸੋਚਿਆ ਵੀ ਘਰੋਂ ਹੀ ਤੋਰੀਆਂ ਕੱਟ ਕੇ ਵੀ ਮਤਲਬ ਵੇਲ ਨਾਲੋਂ ਵੱਢ ਕੇ ਤੇ ਆਪਾਂ ਬਣਾ ਲੈਂਦੇ ਆ। ਅੱਜ ਆਪਾਂ ਇਸ ਕਰਕੇ ਤੋਰੀਆਂ ਬਣਾ ਰਹੇ ਆ। ਮੌਸਮ ਬਹੁਤ ਠੰਡਾ ਹੋਇਆ ਪਿਆ, ਹੋਇਆ ਤਾਂ ਪਕੌੜਿਆਂ ਵਾਲਾ ਪਿਆ, ਪਰ ਆਪਾਂ ਕੀ ਆ ਵੀ ਇਹਦੇ ਨਾਲ ਤੇਜ਼ਾਬ ਵਗੈਰਾ ਬਣਦਾ ਕਰਕੇ ਆਪਾਂ ਪਕੌੜੇ ਪਕੌੜੇ ਘੱਟ ਖਾਂਦੇ ਆ। ਇਸ ਕਰਕੇ ਆਪਾਂ ਅੱਜ ਤੋਰੀਆਂ ਦਾ ਆਨੰਦ ਹੀ ਮਾਣਾਂਗੇ।
ਪਿਆਜ਼ ਆਪਣੇ ਭੁੰਨੇ ਗਏ ਆ, ਆਪਾਂ ਜ਼ਿਆਦਾ ਲਾਲ ਨਹੀਂ ਕਰਨੇ, ਹਲਕੇ ਬਰਾਊਨ ਜੇ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਣਾ, ਆਪਾਂ ਇਹਦੇ ਵਿੱਚ ਕੱਟੀਆਂ ਹੋਈਆਂ ਤੋਰੀਆਂ ਪਾਵਾਂਗੇ, ਜਿਹੜੀਆਂ ਕਿ ਆਪਾਂ ਕੱਟ ਸਵਾਰ ਕੇ, ਧੋ ਕੇ, ਸਮਾਰ ਕੇ ਤੇ ਪਾਣੀ ਇਹਨਾਂ ਦਾ ਨਿਚੋੜ ਦਿੱਤਾ ਸੀ। ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾਗਾ, ਪਾਣੀ ਆਪਾਂ ਇਹਦੇ ਵਿੱਚ ਫਿਰ ਬਾਅਦ ਵਿੱਚ ਦੇਖਾਂਗੇ, ਕਿਉਂਕਿ ਆਪਾਂ ਉੱਤੋਂ ਢਕਾਂਗੇ, ਜਿਹੜਾ ਭਾਫ ਨਾਲ ਪਾਣੀ ਬਣੂਗਾ ਉਹੀ ਆਪਾਂ ਇਹਦੇ ਵਿੱਚ ਪਾਵਾਂਗੇ। ਆਪਾਂ ਦੋ ਚਾਰ ਮਿੰਟ ਇਹਨਾਂ ਨੂੰ ਇਸੇ ਤਰ੍ਹਾਂ ਪਕਾਵਾਂਗੇ। ਜਦੋਂ ਥੋੜ੍ਹੀਆਂ ਜਿਹੀਆਂ ਪੋਲੀਆਂ ਜਿਹੀਆਂ ਹੋ ਗਈਆਂ, ਫਿਰ ਆਪਾਂ ਇਹਦੇ ਵਿੱਚ ਨੂਣ, ਮਿਰਚ, ਮਸਾਲੇ ਜੋ ਵੀ ਆਪਾਂ ਪਾਉਣਾ ਵਾ ਉਹ ਪਾਵਾਂਗੇ। ਜੇ ਦੁੱਧ ਪਾਉਣਾ ਉਹ ਪਾਵਾਂਗੇ, ਮਲਾਈ ਪਾਉਣੀ ਆ ਤਾਂ ਮਲਾਈ ਪਾਵਾਂਗੇ। ਹੁਣ ਆਪਾਂ ਇਹਨੂੰ ਢਕਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਪੰਜ ਮਿੰਟ ਸਿਮ ਤੇ ਕਰਕੇ ਸਲੋ ਕਰ ਦਾਂਗੇ ਗੈਸ ਨੂੰ, ਤੇ ਸਲੋ ਕਰਕੇ ਆਪਾਂ ਇਹਨੂੰ ਪੰਜ ਮਿੰਟ ਲਈ ਪਕਾਵਾਂਗੇ। ਜਿਹੜਾ ਇਹਦਾ ਭਾਫ ਬਣੂਗੀ ਜਿਹੜੀ ਇਹਦੀ, ਉਹੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਐਕਸਟਰਾ ਪਾਣੀ ਆਪਾਂ ਨਹੀਂ ਪਾਉਣਾਗਾ, ਫਾਲਤੂ ਪਾਣੀ ਨਹੀਂ ਪਾਉਣਾਗਾ। ਤੇ ਉਹਦੇ ਵਿੱਚ ਆਪਾਂ ਫਿਰ ਦੁੱਧ ਤੇ ਮਲਾਈ ਜੋ ਵੀ ਆ ਉਹ ਆਪਾਂ ਪਾ ਕੇ ਤੁਹਾਨੂੰ ਦਿਖਾਵਾਂਗੇ। ਇਸ ਤਰ੍ਹਾਂ ਬਣ ਜਾਂਦੀਆਂ ਜਿਵੇਂ ਆਪਾਂ ਖੋਏ ਵਾਂਗੂ ਬਣ ਜਾਂਦੀਆਂ, ਵੀ ਬਹੁਤ ਹੀ ਟੇਸਟੀ ਬਣਦੀਆਂ ਤੇ ਬੱਚੇ ਇਹਨੂੰ ਬੜੇ ਖੁਸ਼ ਹੋ ਕੇ ਖਾਂਦੇ ਆ। ਹੁਣ ਆਪਾਂ ਇਹਦਾ ਢੱਕਣ ਉਤਾਰਦੇ ਹਾਂ, ਪੰਜ ਮਿੰਟ ਹੋ ਗਏ ਆ। ਜਿਹੜਾ ਇਹਦਾ ਪਾਣੀ ਆ ਉਹ ਇਸੇ ਤਰ੍ਹਾਂ ਆਪਾਂ ਟੇਢਾ ਢੱਕਣ ਕਰਕੇ ਵਿੱਚ ਹੀ ਪਾ ਦੇਣਾ ਹੁੰਦਾ। ਹੁਣ ਆਪਾਂ ਲੋੜ ਮੁਤਾਬਕ ਇਹਦੇ ਵਿੱਚ ਨੂਣ, ਮਿਰਚ, ਮਸਾਲੇ ਪਾਵਾਂਗੇ। ਹਰੀ ਮਿਰਚ ਆਪਾਂ ਪਹਿਲਾਂ ਪਾ ਦਿੱਤੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ। ਹਲਦੀ ਆਪਾਂ ਥੋੜ੍ਹੀ ਹੀ ਪਾਵਾਂਗੇ ਇਸ ਤਰ੍ਹਾਂ, ਕਿਉਂਕਿ ਇਹਦੇ ਵਿੱਚ ਦੁੱਧ ਪੈ ਜਾਣਾ ਫਿਰ। ਤੇ ਹੁਣ ਆਪਾਂ ਇਹਦੇ ਵਿੱਚ ਲੂਣ ਪਾਵਾਂਗੇ। ਲੂਣ ਆਪਾਂ ਟੇਸਟ ਮੁਤਾਬਕ ਪਾਉਣਾ ਵਾ। ਕਈ ਵਾਰੀ ਆਪਾਂ ਵੱਧ ਘੱਟ ਖਾਂਦੇ ਹੁੰਨੇ ਆ ਤੇ ਘੱਟ ਦਾ ਤਾਂ ਇਲਾਜ ਹੁੰਦਾ ਵਾ, ਤੇ ਫਿਰ ਜੇ ਵੱਧ ਲੂਣ ਪੈ ਜੇ ਉਹਦਾ ਫਿਰ ਕੋਈ ਇਲਾਜ ਨਹੀਂ ਹੁੰਦਾਗਾ, ਕਿਉਂਕਿ ਇਹ ਤੋਰੀਆਂ ਵੇਖਣ ਨੂੰ ਤਾਂ ਜਦੋਂ ਆਪਾਂ ਬਣਾਉਂਦੇ ਆ ਤਾਂ ਬਹੁਤ ਜ਼ਿਆਦਾ ਲੱਗਦੀਆਂ ਹੁੰਦੀਆਂ ਜਦੋਂ ਆਪਾਂ ਕੱਟਦੇ ਹੁੰਨੇ ਆ। ਜਦੋਂ ਫਿਰ ਤੋਰੀਆਂ ਬਣਦੀਆਂ ਵਾ ਤੇ ਫਿਰ ਥੋੜ੍ਹੀਆਂ ਜਿਹੀਆਂ ਰਹਿ ਜਾਂਦੀਆਂ। ਜਿਹੜਾ ਹੁਣ ਆਪਾਂ ਮਸਾਲਾ, ਗਰਮ ਮਸਾਲਾ ਪਾਵਾਂਗੇ, ਜਿਵੇਂ ਇਹ ਆਪਾਂ ਘਰੇ ਹੀ ਤਿਆਰ ਕੀਤਾ ਵਾ, ਤੇ ਇਹ ਆਪਾਂ ਥੋੜ੍ਹਾ ਹੀ ਪਾਵਾਂਗੇ, ਅੱਧਾ ਚਮਚਾ ਵੀ ਨਹੀਂ ਪਾਉਣਾ, ਅੱਧੇ ਤੋਂ ਘੱਟ ਹੀ ਪਾਵਾਂਗੇ ਇਹਦੇ ਵਿੱਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਹਿਲਾ ਕੇ ਆਪਾਂ ਉਸੇ ਤਰ੍ਹਾਂ ਇਹਨੂੰ ਢੱਕ ਦੇਵਾਂਗੇ। ਦੇਖੋ, ਪਾਣੀ ਆਪਾਂ ਪਾਉਣਾ ਨੀਗਾ ਤੇ ਉਸੇ ਤਰ੍ਹਾਂ ਇਹ ਨਰਮ ਹੋ ਜਾਣਗੀਆਂ ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਮਲਾਈ ਪਾਵਾਂਗੇ ਤੇ ਬਹੁਤ ਹੀ ਟੇਸਟੀ ਬਣਦੀਆਂ ਇਹ ਤੇ ਬਹੁਤ ਹੀ ਸਵਾਦ ਬਣਦੀਆਂ। ਕਈ ਭੈਣਾਂ ਕੀ ਕਰਦੀਆਂ, ਪਹਿਲਾਂ ਪਾਣੀ ਵਿੱਚ ਭੁੰਨ ਲੈਂਦੀਆਂ। ਦੇਖੋ, ਪਾਣੀ ਤਾਂ ਇਹਨੇ ਦੇਖੋ ਆਪੇ ਆਟੋਮੈਟਿਕਲੀ ਤੋਰੀਆਂ ਨੇ ਕਿੰਨਾ ਪਾਣੀ ਛੱਡ ਦਿੱਤਾ। ਤੇ ਇਸੇ ਪਾਣੀ ਵਿੱਚ ਆਪਾਂ ਇਹਨਾਂ ਨੂੰ ਹੋਰ ਪੰਜ ਦਸ ਮਿੰਟ ਰਝਾਵਾਂਗੇ ਤਾਂ ਕਿ ਮਸਾਲੇ ਆ ਜਿਹੜੇ ਉਹ ਚੰਗੀ ਤਰ੍ਹਾਂ ਰਿੱਝ ਜਾਣ, ਮਸਾਲਿਆਂ ਦਾ ਕੱਚਾਪਨ ਮਹਿਸੂਸ ਨਾ ਹੋਵੇ ਆਪਾਂ ਨੂੰ। ਆਪਣੀਆਂ ਤੋਰੀਆਂ ਧਰੀਆਂ ਨੂੰ ਘੱਟੋ ਘੱਟ ਦਸ ਮਿੰਟ ਹੋ ਗਏ ਆ ਤੇ ਸਿਮ ਤੇ ਆਪਾਂ ਧਰੀਆਂ ਸੀ। ਹੁਣ ਆਪਾਂ ਇਹਦਾ ਢੱਕਣ ਉਤਾਰਦੇ ਆ।
ਦੇਖੋ, ਆਪਾਂ ਪਾਣੀ ਬਿਲਕੁਲ ਨਹੀਂ ਸੀ ਇਹਦੇ ਵਿੱਚ ਪਾਇਆ, ਦੇਖੋ ਕਿੰਨਾ ਪਾਣੀ ਹੋ ਗਿਆ। ਹੁਣ ਆਪਾਂ ਇਹਨੂੰ ਥੋੜਾ ਜਿਹਾ ਤੇਜ਼ ਕਰਕੇ ਤੇ ਥੋੜਾ ਜਿਹਾ ਪਾਣੀ ਇਹਦਾ ਸੁਕਾਵਾਂਗੇ ਤੇ ਬਿਲਕੁਲ ਗਲ ਚੁੱਕੀਆਂ ਤੋਰੀਆਂ, ਮਤਲਬ ਬਣ ਚੁੱਕੀਆਂ ਵਾ, ਜਿੰਨੀਆਂ ਆਪਾਂ ਨੂੰ ਚਾਹੀਦੀਆਂ ਸੀ ਪੋਲੀਆਂ ਹੋ ਗਈਆਂ। ਆਪਾਂ ਥੋੜਾ ਜਿਹਾ ਇਹਨੂੰ ਤੇਜ਼ ਕਰ ਦਾਂਗੇ, ਢੱਕਣ ਨਹੀਂ ਆਪਾਂ ਇਹਦੇ ਉੱਤੇ ਲਾਉਂਦੇ। ਦੇਖੋ ਕਿੰਨਾ ਪਾਣੀ ਇਹਦੇ ਵਿੱਚ ਤੋਰੀਆਂ ਨੇ ਛੱਡਤਾ, ਇਹਦੇ ਵਿੱਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਆਪਾਂ ਨੂੰ। ਹੁਣ ਆਪਾਂ ਇਹਦੇ ਵਿੱਚ ਦੁੱਧ ਤੇ ਮਲਾਈ ਪਾਵਾਂਗੇ, ਥੋੜਾ ਜਿਹਾ ਪਾਣੀ ਸੁਕਾ ਲਈਏ ਆਪਾਂ ਇਹਦਾ। ਹੁਣ ਆਪਾਂ ਥੋੜਾ ਜਿਹਾ ਪਾਣੀ ਇਹਦਾ ਸੁਕਾ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਤੇ ਮਲਾਈ ਪਾਵਾਂਗੇ। ਆਪਾਂ ਕੱਲਾ ਦੁੱਧ ਪਾ ਕੇ ਵੀ ਬਣਾ ਸਕਦੇ ਹੁੰਨੇ ਆ, ਪਰ ਮਲਾਈ ਨਾਲ ਇਹ ਹੁੰਦਾ ਵੀ ਬਹੁਤ ਹੀ ਜ਼ਿਆਦਾ ਸਵਾਦ ਬਣ ਜਾਂਦੀਆਂ ਤੇ ਬਹੁਤ ਹੀ ਟੇਸਟੀ ਬਣ ਜਾਂਦੀਆਂ ਵਾ। ਜਿਹੜਾ ਆਪਾਂ ਇਹ ਬਣਾਉਣਾ, ਇਹ ਆਪਾਂ ਰਸ ਮਿੱਸੀ ਜੀ ਬਣਾਉਣੀ ਆ, ਤਾਂ ਕਰਕੇ ਆਪਾਂ ਥੋੜਾ ਜਿਹਾ ਵਿੱਚ ਪਾਣੀ ਰਹਿਣ ਤਾਂ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਇੱਕ ਮਿੰਟ ਲਈ ਤਾਂ ਆਪਾਂ ਤੇਜ਼ ਹੀ ਰੱਖਾਂਗੇ, ਫਿਰ ਬਾਅਦ ਵਿੱਚ ਆਪਾਂ ਥੋੜਾ ਜਿਹਾ ਇਹਨੂੰ ਸਲੋ ਕਰ ਦਾਂਗੇ ਤੇ ਫਿਰ ਦੇਖੋ ਇਹ ਕਿਵੇਂ ਖੋਏ ਵਾਂਗੂ ਬਣਦੀ ਆ ਸਬਜ਼ੀ, ਬਹੁਤ ਹੀ ਸਵਾਦ ਬਣ ਜਾਂਦੀ ਹੈ ਫਿਰ। ਲਓ ਜੀ, ਹੁਣ ਆਪਾਂ ਢੱਕਣ ਲਾਵਾਂਗੇ। ਹੁਣ ਆਪਣੀ ਸਬਜ਼ੀ ਬਿਲਕੁਲ ਤਿਆਰ ਹੋਊਗੀ ਤੇ ਆਪਾਂ ਦੇਖਦੇ ਹਾਂ ਵੀ ਕਿਵੇਂ ਬਣ ਗਈ ਆਪਣੀ ਸਬਜ਼ੀ। ਹੁਣ ਆਪਾਂ ਇਹਦਾ ਢੱਕਣ ਲਾਵਾਂਗੇ। ਦੇਖੋ, ਬਹੁਤ ਵਧੀਆ ਤੇ ਬਹੁਤ ਹੀ ਸਵਾਦ ਬਣੀ ਹੋਊਗੀ ਸਬਜ਼ੀ। ਬਿਲਕੁਲ ਐਂ ਬਣ ਗਈ ਜਿਵੇਂ ਨਾ ਵਿੱਚ ਖੋਆ ਪਾਇਆ ਹੁੰਦਾ, ਕਿਉਂਕਿ ਕੜ ਕੜ ਕੇ ਮਲਾਈ ਤੇ ਦੁੱਧ ਗਾੜਾ ਹੋ ਗਿਆ। ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ, ਗੈਸ ਨੂੰ ਆਪਾਂ ਬੰਦ ਕਰ ਦਾਂਗੇ ਤੇ ਆਪਾਂ ਇਹਦੇ ਵਿੱਚ ਹੁਣ ਧਨੀਆ ਤੇ ਮੇਥੀ ਆਪਣੀ ਗ੍ਰਾਈਂਡ ਕਰਕੇ ਰੱਖੀ ਹੋਈ ਸੀ, ਮਤਲਬ ਸੁਕਾ ਕੇ ਰੱਖੀ ਹੋਈ ਸੀ, ਉਹਨੂੰ ਆਪਾਂ ਇਸ ਤਰ੍ਹਾਂ ਭੋਰ ਕੇ ਇਸ ਤਰ੍ਹਾਂ ਵਿੱਚ ਪਾਵਾਂਗੇ। ਇਹਦੇ ਨਾਲ ਸਵਾਦ ਜਿਹਾ ਬਹੁਤ ਹੀ ਟੇਸਟੀ ਬਣ ਜਾਂਦਾ ਵਾ ਤੇ ਬਹੁਤ ਹੀ ਸਵਾਦ ਲੱਗਦੀ ਹੈ, ਕਿਉਂਕਿ ਇਹਦੀ ਵਾਸ਼ਨਾ ਜਿਹੜੀ ਉਹ ਉਵੇਂ ਹੀ ਹਜੇ ਵੀ ਉਵੇਂ ਹੀ ਆਉਂਦੀ ਆ, ਕਿਉਂਕਿ ਘਰੇ ਬੀਜਿਆ ਹੋਇਆ ਸੀਗਾ ਆਪਾਂ, ਉਹ ਸੁਕਾਇਆ ਸੀਗਾ ਸਰਦੀਆਂ ਵਿੱਚ ਤੇ ਬਹੁਤ ਹੀ ਸਵਾਦ ਬਣ ਜਾਂਦੀ ਹੈ। ਲਓ, ਜੇ ਹੁਣ ਆਪਾਂ ਬਾਜ਼ਾਰਾਂ ਵਿੱਚ ਆਪਾਂ ਰੋਟੀ ਖਾਂਦੇ ਆ ਤੇ ਕਿੰਨੀ ਆਪਾਂ ਮਹਿੰਗੀ ਸਬਜ਼ੀ ਖਾਂਦੇ ਆ ਤੇ ਕਿੰਨੇ ਉਹਦੇ ਵਿੱਚ ਤੇਜ਼ ਨੂਣ ਮਿਰਚ ਮਸਾਲੇ ਪਾਏ ਹੁੰਦੇ ਆ, ਨਾਲੇ ਤਾਂ ਆਪਾਂ ਸੂ ਸੂ ਕਰੀ ਜਾਂਦੇ ਹੁੰਦੇ ਆ, ਮਤਲਬ ਮਿਰਚ ਲੱਗਦੀ ਹੁੰਦੀ ਸੀ ਸੀ ਕਰੀ ਜਾਂਦੇ ਆ ਹਨਾ, ਤੇ ਨਾਲੇ ਫਿਰ ਆਪਾਂ ਨਾਲ ਦੀ ਨਾਲ ਆਪਾਂ ਪੈਸੇ ਵੀ ਵੱਧ ਲਾ ਕੇ ਆਉਂਦੇ ਆ। ਤੇ ਆਹ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣੂਗੀ ਤੇ ਸਿੰਪਲ ਜਿਹੇ ਢੰਗ ਨਾਲ ਆਪਾਂ ਘਰੇ ਇਹ ਸਬਜ਼ੀ ਬਣਾਈ ਆ। ਦੇਖੋ ਕਿੰਨੀ ਵਧੀਆ ਲੱਗਦੀ ਆ। ਤੁਹਾਡੇ ਕੋਲੇ ਧਨੀਆ ਮੇਥੀ ਹੈਗੀ ਆ ਤਾਂ ਤੁਸੀਂ ਪਾ ਲਿਓ, ਨਹੀਂ ਤਾਂ ਫਿਰ ਇਸੇ ਤਰ੍ਹਾਂ ਵੀ ਬਹੁਤ ਸਵਾਦ ਲੱਗੂਗੀ। ਆਪਣੇ ਕੋਲੇ ਸੁਕਾ ਕੇ ਰੱਖੇ ਹੋਏ ਸੀ, ਇਸ ਕਰਕੇ ਆਪਾਂ ਪਾਤੇ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਵਾਂਗੇ ਤੇ ਫਿਰ ਆਪਾਂ ਇਹ ਬਿਲਕੁਲ ਆਪਣੀ ਬਹੁਤ ਹੀ ਵਧੀਆ ਬਣ ਜਾਣੀ ਹੈ। ਢੱਕੀ ਹੋਈ ਸਬਜ਼ੀ ਤੇ ਵੀ ਭਾਫ ਨਾਲ ਬਹੁਤ ਵਧੀਆ ਤੇ ਬਹੁਤ ਸਵਾਦ ਬਣ ਜਾਂਦੀ ਹੈ। ਜਦੋਂ ਆਪਾਂ ਕੋਈ ਵੀ ਸਬਜ਼ੀ ਬਣਾਉਂਦੇ ਆ, ਚਾਹੇ ਦਾਲ ਬਣਾਉਂਦੇ ਆ, ਚਾਹੇ ਸਬਜ਼ੀ ਬਣਾਉਂਦੇ ਆ, ਤੇ ਬਣਾਉਣ ਤੋਂ ਬਾਅਦ ਉਹਨੂੰ ਘੱਟੋ ਘੱਟ ਪੰਜ ਮਿੰਟ ਲਈ ਰੱਖਿਆ ਕਰੋ, ਕਿਉਂਕਿ ਜਿਹੜੀ ਉਹ ਭਾਫ ਨਾਲ ਵੀ ਬਣਨੀ ਹੁੰਦੀ ਹੈ ਨਾ, ਤੇ ਉਹ ਵੀ ਬਹੁਤ ਹੀ ਵਧੀਆ ਬਣ ਜਾਂਦੀ ਹੁੰਦੀ ਆ, ਕਿਉਂਕਿ ਉਹ ਭਾਫ ਨਾਲ ਬਹੁਤ ਹੀ ਪੋਲੀ ਤੇ ਨਰਮ ਤੇ ਬਹੁਤ ਹੀ ਟੇਸਟੀ ਬਣ ਜਾਂਦੀ ਆ। ਤੇ ਜੇ ਅੱਜ ਦੀ ਵੀਡੀਓ ਇਹ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਵੀ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਰੈਸਪੀ। ਰੈਸਪੀ ਪਾਈ ਨੂੰ ਆਪਾਂ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਸੀਗੇ, ਕਿਉਂਕਿ ਮੇਰੇ ਹਸਬੈਂਡ ਬਾਹਰ ਸੀਗੇ ਤੇ ਮੇਥੋਂ ਇਹ ਵੀਡੀਓ ਬਣੀਆਂ ਨਹੀਂ ਗੀਆਂ, ਤੇ ਇਸ ਕਰਕੇ ਆਪਾਂ ਬਹੁਤ ਦਿਨਾਂ ਬਾਅਦ ਪਾਉਣ ਲੱਗੇ ਆ। ਤੇ ਆਪਾਂ ਨੂੰ ਫਰਮਾਇਸ਼ਾਂ ਵੀ ਆਈਆਂ ਸੀ ਵੀ ਤੁਹਾਡੀਆਂ ਵੀਡੀਓ ਕਿਉਂ ਨਹੀਂ ਆ ਰਹੀਆਂ ਗੀਆਂ, ਫੋਨ ਆਏ ਸੀਗੇ ਵੀ ਤੁਸੀਂ ਕਿਉਂ ਨਹੀਂ ਵੀਡੀਓ ਪਾ ਰਹੇ। ਇਸ ਕਰਕੇ ਨਹੀਂ ਸੀ ਆਪਾਂ ਪਾ ਰਹੇ ਵੀਡੀਓ। ਅੱਜ ਮੌਸਮ ਵੀ ਬਹੁਤ ਠੰਡਾ ਸੀਗਾ ਤੇ ਮੇਰੇ ਹਸਬੈਂਡ ਵੀ ਘਰੇ ਆ ਗਏ ਸੀਗੇ, ਇਸ ਕਰਕੇ ਆਪਾਂ ਵੀਡੀਓ ਅੱਜ ਪਾਉਣ ਲੱਗੇ ਆ। ਤੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਅਗਲੀ ਵੀਡੀਓ ਲੈ ਕੇ ਤੁਹਾਡੇ ਨਾਲ ਜਲਦ ਹੀ। ਸਤਿ ਸ੍ਰੀ ਅਕਾਲ।